ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਲਗਾਤਾਰ ਸੰਘਰਸ਼ ਕਰ ਰਹੀਆਂ ਨੇ। ਔਰ ਹੁਣ ਜੇਕਰ ਗੱਲ ਕਰੀਏ ਤਾਂ ਲਗਭਗ 7 ਤੋਂ 8 ਘੰਟੇ ਜਿਹੜੇ ਲਗਭਗ ਹੋ ਚੁੱਕੇ ਨੇ, ਜਿਸ ਤੋਂ ਬਾਅਦ ਗੱਲ ਕਰੀਏ ਤਾਂ ਸਵੇਰ ਤੋਂ 10 ਵਜੇ ਤੋਂ ਇਹ ਆਰੰਭ ਹੋਇਆ ਔਰ ਉਦੋਂ ਤੋਂ ਹੀ ਅਥਰੂ ਗੈਸ ਦੇ ਗੋਲੇ ਜਿਹੜੇ ਹਰਿਆਣਾ ਪੁਲਿਸ ਲਗਾਤਾਰ ਸੁੱਟੀ ਜਾ ਰਹੀ ਹੈ। ਤਾਂ ਹੁਣ ਗੱਲ ਕਰੀਏ ਤਾਂ ਕੀ ਹਾਲਾਤ ਨੇ, ਕਿਉਂਕਿ ਸਵੇਰ ਤੋਂ ਹੀ ਜਿੱਥੇ ਹੁਣ ਪ੍ਰਸ਼ਾਸਨ ਕੋਰਡਨ ਕਰਕੇ ਪੁਲ ਨੂੰ ਅਥਰੂ ਗੈਸ ਦੇ ਗੋਲੇ ਸੁੱਟ ਰਹੇ ਨੇ, ਤਾਂ ਜਿਹੜੇ ਕਿਸਾਨ ਅੰਦੋਲਨ ਨੂੰ ਅੱਗੇ ਵਧਾਉਣ ਲਈ ਯੂਥ ਦਾ ਬੜਾ ਅਹਿਮ ਯੋਗਦਾਨ ਜਿਹੜਾ ਉਹ ਦਿਖਾਈ ਦੇ ਰਿਹਾ। ਤਾਂ ਹੁਣ ਕੀ ਕੁਝ ਜਿਹੜੇ ਹਾਲਾਤ ਨੇ, ਇਹ ਵੀ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਉਹ ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਦੂਸਰੀ ਤਰਫ ਹਰਿਆਣਾ ਪੁਲਿਸ ਜਿਹੜੀ ਉਹ ਇਸ ਜਗ੍ਹਾ ਦੇ ਉੱਪਰੋਂ ਕੋਰਡਨ ਕਰਦੇ ਹੋਏ ਲਗਾਤਾਰ ਜਿਹੜੇ ਅਥਰੂ ਗੈਸ ਦੇ ਗੋਲੇ ਨੇ, TearGas ਦੇ ਗੋਲੇ ਉਹ ਸੁੱਟ ਰਹੇ ਨੇ, ਪਰ ਲੋਕ ਜਿਹੜੇ ਨੇ ਉਹ ਹਰਿਆਣਾ ਪੁਲਿਸ ਨੂੰ ਰੋਕਦੇ ਹੋਏ ਵੀ ਨਜ਼ਰ ਆ ਰਹੇ ਨੇ। ਲੇਕਿਨ ਕਿਸਾਨਾਂ ਦੀ ਜੇਕਰ ਗੱਲ ਕਰੀਏ ਤਾਂ ਉਹ ਫਿਲਹਾਲ ਲੜਨ ਦੇ ਹੱਕ ਵਿੱਚ ਵੀ ਨਹੀਂ ਔਰ ਇਹ ਕਹਿ ਰਹੇ ਨੇ ਕਿ ਸ਼ਾਂਤਮਈ ਤਰੀਕੇ ਦੇ ਨਾਲ ਪ੍ਰਦਰਸ਼ਨ ਕਰਾਂਗੇ। ਲੇਕਿਨ ਹੁਣ ਇਹ ਤਸਵੀਰ ਜਿਹੜੀ ਹੈ ਕਿ ਇਸ ਜਗ੍ਹਾ ਦੇ ਉੱਪਰ ਜਿਹੜਾ ਅਥਰੂ ਗੈਸ ਦਾ ਗੋਲਾ ਲਗਾਤਾਰ ਡਿੱਗਾ, ਤਾਂ ਇਹ ਉਹ ਤਸਵੀਰਾਂ ਨੇ। ਤਾਂ ਲੋਕ ਜਿਹੜੇ ਉਸ ਨੂੰ ਗਿੱਲੀ ਬੋਰੀ ਪਾ ਕੇ ਜਿਹੜੀ ਉਸ ਨੂੰ ਠੰਡਾ ਵੀ ਕਰ ਰਹੇ ਨੇ ਔਰ ਇਹ ਤਸਵੀਰਾਂ ਨੇ। ਬਈ ਕਿੱਥੋਂ ਆਏ ਔਰ ਇਹ ਗੋਲੇ ਹੁਣ ਤੱਕ ਵੀ ਜਿਹੜੇ ਲਗਾਤਾਰ ਸੁੱਟੀ ਜਾ ਰਹੇ, ਤੁਸੀਂ ਰੋਕਿਆ ਔਰ ਜਿਹੜੇ ਲੋਕ ਨੇ ਕਿਹੜੇ ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇਹ ਹਰਿਆਣਾ ਪ੍ਰਸ਼ਾਸਨ ਵੱਲੋਂ ਗੋਲੀਆਂ ਜਿਹੜੀਆਂ ਲਗਾਤਾਰ ਦਿਖਾ ਦਿਓ ਤਸਵੀਰਾਂ ਇੱਕ ਵਾਰ। ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਜਰੂਰ ਜ਼ੂਮ ਕਰਕੇ ਦਿਖਾਵੇ ਇਹ ਤਸਵੀਰਾਂ ਕਿ ਇਹ ਉਹ ਗੋਲੀ ਹੈ। ਤਾਂ ਜਿਹੜੇ ਲੋਕ ਅੱਗੇ ਵਧਦੇ ਨੇ ਤਾਂ ਇਹਨਾਂ ਜਗ੍ਹਾ ਦੇ ਉੱਪਰ ਜਿਹੜੀਆਂ ਸਿੱਧੀਆਂ ਫਾਇਰ ਜਿਹੜੇ ਉਹ ਕਰ ਰਹੇ ਨੇ, ਤਾਂ ਉਹ ਜਿਹੜਾ ਹਰਿਆਣਾ ਪੁਲਿਸ ਦਾ ਜਿਹੜਾ ਨੌਜਵਾਨ ਖੜਾ ਹੋਇਆ ਨਜ਼ਰ ਆ ਰਿਹਾ, ਤਾਂ ਉਹਨਾਂ ਨੂੰ ਸਿੱਧੇ ਤੌਰ ਦੇ ਉੱਪਰ ਜਿਹੜੀ ਕਿਸਾਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਉਹ ਸੰਘਰਸ਼ ਜਿਹੜਾ ਉਹ ਸ਼ਾਂਤਮਈ ਤਰੀਕੇ ਦੇ ਨਾਲ ਕਰ ਰਹੇ ਨੇ। ਲੇਕਿਨ ਫਿਰ ਵੀ ਹਰਿਆਣਾ ਪੁਲਿਸ ਜਿਹੜੀ ਸਵੇਰ ਤੋਂ ਹੀ ਗੋਲੇ ਦਾਗੀ ਜਾ ਰਹੀ ਹੈ ਔਰ ਗੋਲੀਆਂ ਜਿਹੜੀਆਂ ਦੂਸਰੇ ਛਰੇ ਵੀ ਮਾਰੇ ਜਾ ਰਹੇ ਔਰ ਲਗਭਗ ਕਈ ਦਰਜਨ ਜਿਹੜੇ ਲੋਕ ਨੇ ਉਹ ਫੱਟੜ ਹੋਏ ਆ, ਤਾਂ ਉਹ ਇਸ ਜਗ੍ਹਾ ਦੇ ਉੱਪਰੋਂ ਹੀ ਸੁੱਟੇ ਜਾ ਰਹੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਲੋਕ ਬੋਰੀ ਉੱਪਰ ਪਾ ਰਹੇ ਨੇ ਗਿੱਲੀ ਬੋਰੀ, ਜਿਸ ਤੋਂ ਬਾਅਦ ਹੁਣ ਇਸ ਜਗ੍ਹਾ ਦੇ ਉੱਪਰੋਂ ਜਿਹੜਾ ਇਸ ਜਗ੍ਹਾ ਦੇ ਉੱਪਰੋਂ ਜੇਕਰ ਗੱਲ ਕਰੀਏ ਤਾਂ ਲੋਕ ਬੋਰੀ ਜਿਹੜੀ ਹੈ ਉਹ ਮਿੱਟੀ ਦੀ ਬੋਰੀ, ਰੇਤਾ ਦੀ ਜਾਂ ਫਿਰ ਗਿੱਲੀ ਬੋਰੀ ਪਾ ਕੇ, ਤੋੜਾ ਪਾ ਕੇ ਇਸ ਜਗ੍ਹਾ ਦੇ ਉੱਪਰੋਂ ਬਚਾਅ ਜਿਹੜਾ ਖੁਦ ਦਾ ਕਰ ਰਹੇ ਨੇ, ਤਾਂ ਜੋ ਇਹ ਜ਼ਹਿਰੀਲੀ ਗੈਸ ਜਿਹੜੀ ਆ ਉਹ ਅਸਰ ਜਿਹੜੀ ਉਹ ਨਾ ਕਰੇ। ਤਾਂ ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਇਹ ਜਿਹੜੇ TearGas ਦੇ ਗੋਲੇ ਨੇ ਉਹ ਇਸ ਜਗ੍ਹਾ ਦੇ ਉੱਪਰ। ਬਜ਼ੁਰਗੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਇਸ ਜਗ੍ਹਾ ਤੇ ਪਹੁੰਚੇ ਹੋ, ਲੇਕਿਨ ਹਰਿਆਣਾ ਪ੍ਰਸ਼ਾਸਨ ਜਿਹੜਾ ਹਾਲੇ ਤੱਕ ਵੀ ਨਹੀਂ ਹਟ ਰਿਹਾ।
ਮੈਂ ਇੱਕ ਗੱਲ ਕਹਿਣੀ ਚਾਹਾਂ ਵੀ ਐਡੀ ਜ਼ੁਲਮੀ ਅੰਗਰੇਜ਼ਾਂ ਨੇ ਨਹੀਂ ਕਰੀ, ਅੰਗਰੇਜ਼ ਵੀ ਸਭ ਅੰਗਰੇਜ਼ਾਂ ਨੇ ਕਰੀ ਤਾਂ ਅੰਗਰੇਜ਼ਾਂ ਨੂੰ ਡਵਾਇਰ ਨੇ ਮਾਰਿਆ।
ਜੀ।
ਮਾਰਿਆ ਨਹੀਂ ਮਾਰਿਆ?
ਜੀ ਜੀ ਜੀ।
ਪਰ ਅੱਜ ਐਡੀ ਜ਼ੁਲਮੀ ਇਹ ਮੋਦੀ ਲਾਲ ਪਹਿਲਾਂ ਤੋਂ ਕਹਿੰਦਾ ਜਿੱਤਿਆ ਮੈਂ ਚਾਹ ਵੇਚਾਂ।
ਜਿੱਥੋਂ ਕਹਿੰਦਾ ਮੈਂ ਚਾਹ ਵੇਚਾਂ, ਅੱਜ ਸਾਡੇ ਤੇ ਐਡਾ ਦੇਖੋ, ਮੇਰੀ ਧੌਲੀ ਦਾੜੀ ਹੈ, ਤੁਰਿਆ ਜਾਂਦਾ ਨਹੀਂ। ਕਿਆ ਮੈਂ ਦੇਖਣ ਆਇਆ ਉਰੇ ਕਿਆ ਬਣਿਆ? ਅੱਜ ਮੇਰੇ ਵੀ ਅੱਖਾਂ ਅੰਧੀਆਂ ਕਰਦੀਆਂ ਨੇ ਗੋਲੀਆਂ ਮਾਰ ਮਾਰ ਕੇ। ਕਿਆ ਉਸ ਨੂੰ ਗਏ ਛੋੜ ਛੋੜ ਕੇ, ਉਹ ਚੰਗੀ ਗੱਲ ਕਰੀ ਬਈ? ਤੁਸੀਂ ਸਰਦਾਰ ਜੀ ਇੱਕੋ ਗੱਲ ਦੱਸੋ ਵੀ ਚੰਗੀ ਕਰੀ ਹੈ? ਵੀ ਮੈਂ ਇੱਥੇ ਮਾੜਾ ਕਰਨਾ ਆਇਆ, ਮੈਂ ਜੀ ਉਹੀ ਦੇਖਣਾ ਬਾ ਆਪਣੇ ਹੱਕ ਮੰਗਣ ਆਏ ਅਸੀਂ, ਜ਼ਿਮੀਂਦਾਰ ਬੰਦੇ ਆਪਣਾ ਹੱਕ ਮੰਗਣ ਆਏ ਆ। ਸਵਾਮੀਨਾਥ ਕੀ ਰਿਪੋਰਟ ਹੋਣੀ ਚਾਹੀਦੀ ਹੈ, ਠੀਕ ਹੈ, ਬਾਕੀ ਉਹ ਸਾਨੂੰ ਮਿਲ ਜਾਣੀ ਚਾਹੀਦੀ ਹੈ।
ਤੁਸੀਂ ਇੱਕ ਵਾਰ ਦਿਖਾਵਾਂਗੇ ਵੀ ਤੁਸੀਂ ਇਹ ਬੋਰੀ ਕਿਉਂ ਫੜੀ ਹੋਈ ਹੈ? ਕਿ ਹਾਂਜੀ,
ਇਹ ਬੋਰੀ ਜਦੋਂ ਉਧਰੋਂ ਬੰਬ ਸਿੱਟਦੇ ਨਾ, ਅਸੀਂ ਉਹਦੇ ਉੱਤੇ ਪਾ ਦਿੰਦੇ ਆ ਤੇ ਫਿਰ ਉਹ ਮਤਲਬ ਘੱਟ ਧੂੰਆਂ ਨਿਕਲਦਾ ਉਹਦਾ ਤੇ ਰਿਫਿਊਜ਼ ਹੋ ਜਾਂਦਾ, ਮਤਲਬ ਰਿਫਿਊਜ਼ ਹੋ ਜਾਂਦਾ ਤੇ ਉਹਦੇ ਅੱਖਾਂ ਦੇ ਅਸਰ ਘੱਟ ਪੈਂਦਾ। ਫਿਰ ਇਹ ਰੁਮਾਲ ਭੇ ਕੇ ਰੱਖੇ ਹੋਏ ਨੇ, ਇਹਦਾ ਨਾਲ ਸਾਹ ਸਾਨੂੰ ਹੋ ਜਾਂਦਾ ਤੇ ਅੱਖਾਂ 'ਚ ਪਾਣੀ ਮਾਰਦੇ ਆ ਤੇ ਨਾਲ ਲੂਣ ਲੈਂਦੇ ਆਪਣਾ। ਮਤਲਬ ਇਹਨਾਂ ਦਾ ਇਲਾਜ ਕੱਢਿਆ ਹੋਇਆ ਮਤਲਬ।
ਔਰ ਲੇਕਿਨ ਫਿਰ ਵੀ ਜੇਕਰ ਗੱਲ ਕਰੀ ਤਾਂ ਅਜੇ ਵੀ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤਸਵੀਰ ਜ਼ਰੂਰ ਦੂਰ ਤੋਂ ਦਿਖਾਵੇ ਵੀ ਅਜੇ ਤੱਕ ਵੀ ਜਿਹੜੇ ਉਹ ਹਟਦੇ ਨਹੀਂ ਪਏ, ਕਿਉਂਕਿ ਜਿਹੜਾ ਪ੍ਰਸ਼ਾਸਨ ਹੈ ਉਹ ਹਰਿਆਣੇ ਦਾ ਪ੍ਰਸ਼ਾਸਨ ਲਗਾਤਾਰ ਹੀ ਟੇਕ ਲਾਈ ਬੈਠਾ ਔਰ ਜਿਹੜੇ ਕਿਸਾਨ ਸ਼ੰਭੂ ਬਾਰਡਰ ਦੇ ਉੱਪਰ ਪਹੁੰਚੇ ਨੇ ਉਹਨਾਂ ਨੂੰ ਖਦੇੜਨ ਦੀ ਕੋਸ਼ਿਸ਼ ਜਿਹੜੀ ਉਹ ਲਗਾਤਾਰ ਜਾਰੀ ਹੈ, ਕਿਉਂਕਿ ਕਿਸਾਨ ਜਿਹੜੇ ਨੇ ਉਹ ਆਪਣਾ ਹੱਕ ਮੰਨਦੇ। ਜਿਹਾ ਕਿਸਾਨਾਂ ਦਾ ਕਹਿਣਾ, ਜਿਹੜੀਆਂ ਮੰਗਾਂ ਨੇ ਉਹਨਾਂ ਮੰਗਾਂ ਨੂੰ ਮਨਾਉਣ ਦੇ ਲਈ ਪਹਿਲਾਂ ਕੇਂਦਰ ਸਰਕਾਰ ਦੇ ਨਾਲ ਬੈਠਕਾਂ ਵੀ ਹੋਈਆਂ, ਦੋ ਬੈਠਕਾਂ ਜਿਹੜੀਆਂ ਬੇਨਤੀਜਾ ਰਹੀਆਂ ਨੇ, ਪਰ ਮੁੱਖ ਮੰਗਾਂ ਜਿਹੜੀਆਂ ਨੇ ਉਹ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਉਣਾ ਔਰ ਦੂਸਰੀ ਜਿਹੜੀ ਹੈਗੀ ਉਹ ਐਮਐਸਪੀ ਗਰੰਟੀ ਜਿਹੜੀ ਆ ਉਹ ਐਮਐਸਪੀ ਗਰੰਟੀ ਜਿਹੜੀ ਆ ਉਹ ਰੱਖਣੀ, ਕਿਉਂਕਿ ਐਮਐਸਪੀ ਦੀ ਗਰੰਟੀ ਜਿਹੜੀ ਹੈਗੀ ਹੈ ਉਹ ਐਮਐਸਪੀ ਦੀ ਗਰੰਟੀ ਨੂੰ ਕਿਸ ਤਰੀਕੇ ਦੇ ਨਾਲ ਕਾਨੂੰਨ ਬਣਾਉਣਾ ਔਰ ਕਾਨੂੰਨ ਬਣਾਉਣ ਤੋਂ ਮਗਰੋਂ ਜਿਸ ਤਰੀਕੇ ਦੀ ਜੇਕਰ ਗੱਲ ਕਰੀ ਤਾਂ ਅਗਲਾ ਜਿਹੜਾ ਹੈਗਾ ਉਹ ਕਿ ਜਿਹੜਾ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਹੈ ਉਸ ਨੂੰ ਲਾਗੂ ਕੀਤਾ ਜਾਵੇ ਔਰ ਐਮਐਸਪੀ ਦੀ ਗਰੰਟੀ ਜਿਹੜੀ ਹੈ ਉਸ ਨੂੰ ਕਿਸ ਤਰੀਕੇ ਦੇ ਨਾਲ ਬਣਾਉਣਾ, ਕਿਉਂਕਿ ਇਹ ਲਗਾਤਾਰ ਕਿਸਾਨ ਜਿਹੜੇ ਨੇ ਉਹ ਆਪਣੀਆਂ ਮੰਗਾਂ ਮਨਾਉਂਦੇ ਹੋਏ ਨਜ਼ਰ ਆਉਂਦੇ ਨੇ, ਲੇਕਿਨ ਹਰਿਆਣਾ ਸਰਕਾਰ ਜਿਹੜੀ ਉਹ ਲਗਾਤਾਰ TearGas ਦੇ ਗੋਲੇ ਜਿਹੜੇ ਉਹ ਦਾਗ ਰਹੀ ਹੈ। ਕੈਮਰਾ ਪਰਸਨ ਆਨੰਦ ਦੇ ਨਾਲ Manjot Kang, Dainik Savera TV, Shambhu barrier.